ਓ ਸੁੰਦਰ ਮੁੰਦਰੀਏ, ਵੇ ਦਿਲ ਤੇ ਪਾ ਲਿਆ ਡਾਕਾ, ਤੂੰ ਜਿੱਤਿਆ ਇਸ਼ਕ ਇਲਾਕਾ, ਤੂੰ ਪੱਟ ਲਿਆ ਘੈਂਟ ਪਟਾਕਾ।
ਸੁੰਦਰ ਮੁੰਦਰੀਏ, ਇਸ਼ਕ ਦਾ ਖੋਲ ਦੇ ਨਾਕਾ, ਕਿਸੇ ਦਾ ਜੰਮਿਆ ਕਾਕਾ।
ਓ ਸੁੰਦਰ ਮੁੰਦਰੀਏ, ਵੇ ਦਿਲ ਤੇ ਪਾ ਲਿਆ ਡਾਕਾ, ਤੂੰ ਜਿੱਤਿਆ ਇਸ਼ਕ ਇਲਾਕਾ, ਤੂੰ ਪੱਟ ਲਿਆ ਘੈਂਟ ਪਟਾਕਾ।
ਸੁੰਦਰ ਮੁੰਦਰੀਏ, ਇਸ਼ਕ ਦਾ ਖੋਲ ਦੇ ਨਾਕਾ, ਕਿਸੇ ਦਾ ਜੰਮਿਆ ਕਾਕਾ, ਉਹ ਨੱਚ ਲੈ ਛੱਡ ਦੇ।
ਓ ਸੁੰਦਰ ਮੁੰਦਰੀਏ, ਵੇ ਦਿਲ ਤੇ ਪਾ ਲਿਆ ਡਾਕਾ, ਤੂੰ ਜਿੱਤਿਆ ਇਸ਼ਕ ਇਲਾਕਾ, ਤੂੰ ਪੱਟ ਲਿਆ ਘੈਂਟ ਪਟਾਕਾ।
ਸੁੰਦਰ ਮੁੰਦਰੀਏ, ਇਸ਼ਕ ਦਾ ਖੋਲ ਦੇ ਨਾਕਾ, ਕਿਸੇ ਦਾ ਜੰਮਿਆ ਕਾਕਾ, ਉਹ ਨੱਚ ਲੈ ਛੱਡ ਦੇ।
ਓ ਸੁੰਦਰ ਮੁੰਦਰੀਏ, ਵੇ ਦਿਲ ਤੇ ਪਾ ਲਿਆ ਡਾਕਾ, ਤੂੰ ਜਿੱਤਿਆ ਇਸ਼ਕ ਇਲਾਕਾ, ਤੂੰ ਪੱਟ ਲਿਆ ਘੈਂਟ ਪਟਾਕਾ।
ਸੁੰਦਰ ਮੁੰਦਰੀਏ, ਇਸ਼ਕ ਦਾ ਖੋਲ ਦੇ ਨਾਕਾ, ਕਿਸੇ ਦਾ ਜੰਮਿਆ ਕਾਕਾ, ਉਹ ਨੱਚ ਲੈ ਛੱਡ ਦੇ।
ਅਹ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, Happy New Year and happy Lohri। ਮੈਂ ਵੀਨਸ ਲੇਡੀ ਕਲੱਬ ਤੋਂ ਮਿਸਿਸ ਗੁਰਦੀਪ ਬੋਲ ਰਹੀ ਹਾਂ। ਅੱਜ ਸਾਡਾ ਪ੍ਰੋਗਰਾਮ ਸੀ ਜੋ ਕਿ ਅਸੀਂ ਹਰ ਮੰਥ ਕਰਦੇ ਹੀ ਹਾਂ ਸੈਕਿੰਡ ਫਰਾਈਡੇ, ਤੇ ਅੱਜ ਸਾਡਾ ਇਵੈਂਟ ਜਿਹੜਾ ਸੀ ਉਹ ਲੋਹੜੀ ਦਾ ਸੀ। ਅਸੀਂ ਲੋਹੜੀ ਨੂੰ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ ਔਰ ਦੇਖੋ ਤੁਸੀਂ, ਸਾਰੇ ਮੈਂਬਰਸ ਬਹੁਤ ਖੁਸ਼ ਨੇ। ਇਹਦੇ ਵਿੱਚ ਇਹ ਹੀ ਨਹੀਂ ਹੈ ਕਿ ਸਿਰਫ ਅਸੀਂ ਡਾਂਸ ਭੰਗੜਾ ਹੀ ਕੀਤਾ, ਇਹਦੇ ਵਿੱਚ ਅਸੀਂ ਇੱਕ ਸਕਿਟ ਕੀਤਾ ਜਿਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਧੀਆਂ ਔਰ ਜਿਹੜੀਆਂ ਹੁੰਦੀਆਂ ਨੇ ਔਰ ਮੁੰਡੇ ਹੁੰਦੇ ਨੇ, ਇਹ ਬਰਾਬਰ ਹੁੰਦੇ ਨੇ। ਇੱਕ ਸਮਾਜ ਨੂੰ ਸੁਨੇਹਾ ਵੀ ਦਿੱਤਾ ਗਿਆ ਹੈ ਕਿ ਜਦੋਂ ਵੀ ਕੋਈ ਬੱਚਾ ਹੋਵੇ, ਚਾਹੇ ਉਹ ਬੇਟਾ ਹੈ, ਚਾਹੇ ਉਹ ਬੇਟੀ ਹੈ, ਉਹ ਹੈਲਦੀ ਵੈਲਦੀ ਹੋਣਾ ਚਾਹੀਦਾ, ਨਾ ਕਿ ਉਹਦੇ ਵਿੱਚ ਕੋਈ ਸੈਕਸ ਦਾ ਹੋਣਾ ਚਾਹੀਦਾ ਕਿ ਉਹ ਮੇਲ ਹੈ ਕਿ ਫੀਮੇਲ ਹੈ। ਬਾਕੀ ਅਸੀਂ ਇਹੋ ਜਿਹੇ ਇਵੈਂਟ ਕਰਦੇ ਹੀ ਰਹਿੰਦੇ ਹਾਂ ਜੀ ਔਰ ਕਾਫੀ ਸੁਨੇਹਾ ਵੀ ਸਮਾਜ ਨੂੰ ਮਿਲਦਾ ਹੈ। ਔਰ ਮੈਂ ਇਹ ਦੇਖਦੀ ਹਾਂ ਕਿ ਜਿਹੜੀਆਂ ਲੇਡੀਜ਼ ਸੋਚਦੀਆਂ ਕਿ ਅਸੀਂ ਕੁਛ ਕਰ ਨਹੀਂ ਸਕਦੇ, ਉਹ ਵੀ ਇੱਥੇ ਆ ਕੇ ਸਟੇਜ ਦੇ ਉੱਪਰ ਗਿੱਧਾ, ਭੰਗੜਾ, ਡਾਂਸ, ਸੋ ਐਂਡ ਸੋ ਆਪਣੇ ਸਾਰੇ ਜਿਹੜੇ ਉਹਨਾਂ ਦੇ ਅੰਦਰ ਲੁਕੇ ਹੋਏ ਸ਼ੌਂਕ ਨੇ, ਉਹਨੂੰ ਪੂਰੇ ਕਰਦੇ।
ਅੱਗੇ ਫੰਕਸ਼ਨ ਕਰਦੇ ਹੋ ਨਵੇਂ ਸਾਲ ਨੂੰ ਲੈ ਕੇ, ਹੋਰ ਅੱਗੇ ਜਾ ਕੇ ਵਧੀਆ
ਪ੍ਰੋਗਰਾਮ ਤਾਂ ਅਸੀਂ ਸਰ ਹਰ ਸਾਲ ਹੀ ਬਹੁਤ ਵਧੀਆ ਕਰਦੇ ਹਾਂ। ਹਰ ਸਾਲ ਨਹੀਂ ਮੀਨ ਹਰ ਮਹੀਨੇ। ਹਰ ਮਹੀਨੇ ਦਾ ਮਤਲਬ ਜਿਵੇਂ ਨਿਊ ਈਅਰ ਮਨਾ ਲਿਆ, ਦੀਵਾਲੀ ਮੰਗਾ ਮਨਾਈ, ਕ੍ਰਿਸਮਸ ਅਸੀਂ ਬਹੁਤ ਅੱਛਾ ਸੈਲੀਬ੍ਰੇਟ ਕੀਤਾ। ਫਿਰ ਅਸੀਂ ਗੁਰਪੁਰਬ ਨੂੰ ਅਸੀਂ ਦਰਬਾਰ ਸਾਹਿਬ ਗਏ ਹਾਂ, ਸਾਰੀ ਸੰਗਤ ਇਕੱਠੀ ਹੋ ਕੇ ਸਾਡੇ ਕਲੱਬ ਦੇ ਮੈਂਬਰਸ ਗਏ ਹਾਂ ਅਤੇ ਇਸ ਤਰ੍ਹਾਂ ਹਰ ਮੌਕੇ 'ਤੇ ਅਸੀਂ ਕੋਈ ਨਾ ਕੋਈ ਇਵੈਂਟ ਕਰਦੇ ਰਹਿੰਦੇ ਹਾਂ। ਪਰ ਅੱਜ ਥੋੜ੍ਹਾ ਜਿਹਾ ਇਹ ਜ਼ਿਆਦਾ ਸਪੈਸ਼ਲ ਹੋ ਜਾਂਦਾ ਕਿ ਲੋਕਾਂ ਦੀ ਥੋੜ੍ਹੀ ਸੋਚ ਬਦਲਣ ਦਾ ਮੌਕਾ ਹੈ ਕਿ ਜਿਹੜੇ ਸੋਚਦੇ ਨੇ ਕਿ ਨਹੀਂ ਨਹੀਂ, ਅਸੀਂ ਬੇਟਿਆਂ ਦੀ ਲੋਹੜੀ ਮਨਾਵਾਂਗੇ, ਅਸੀਂ ਬੇਟੀਆਂ ਦੀ ਨਹੀਂ ਮਨਾਵਾਂਗੇ। ਮੈਂ ਉਹਨਾਂ ਸਾਰਿਆਂ ਲਈ ਇੱਕ ਗੱਲ ਕਹਿਣੀ ਚਾਹੁੰਦੀ ਹਾਂ, ਜਿਹੜੇ ਖਾਸ ਕਰਕੇ ਉਹ ਲੇਡੀਜ਼ ਜਿਹੜੀਆਂ ਪ੍ਰੈਗਨੈਂਟ ਨੇ ਔਰ ਇਹ ਸੋਚਦੀਆਂ ਨੇ ਕਿ ਮੇਰੇ ਘਰੇ ਅੱਜ ਮੇਰਾ ਪੋਤਾ ਹੀ ਹੋਵੇਗਾ ਜਾਂ ਮੇਰੇ ਘਰੇ ਬੇਟਾ ਹੀ ਹੋਵੇਗਾ, ਉਹਨਾਂ ਨੂੰ ਮੈਂ ਸਿਰਫ ਦੋ ਲਾਈਨਾਂ ਦੇ ਵਿੱਚ ਇੱਕ ਸੁਨੇਹਾ ਦੇਣਾ ਚਾਹੁੰਦੀ ਹਾਂ। ਨਾ ਮਾਰੋ ਸਾਨੂੰ ਕੁੱਖਾਂ ਵਿੱਚ ਧੀਆਂ ਕੁਰਲਾਉਂਦੀਆਂ, ਨਾ ਮਾਰੋ ਸਾਨੂੰ ਕੁੱਖਾਂ ਵਿੱਚ ਧੀਆਂ ਕੁਰਲਾਉਂਦੀਆਂ ਨੇ, ਉਹ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ। ਇਸ ਗੱਲ ਨੂੰ ਯਾਦ ਰੱਖਣਾ। ਇਸ ਲਈ Happy Lohri to all my lovely Punjab and my ਸਾਰਾ ਪਰਿਵਾਰ ਐਂਡ ਸਾਰੇ ਜਿਹਨੂੰ ਮੈਨੂੰ ਪਿਆਰ ਕਰਦੇ ਨੇ ਔਰ ਜਿਨ੍ਹਾਂ ਨੂੰ ਅਸੀਂ ਪਿਆਰ ਕਰਦੇ ਹਾਂ। Thank you, thank you so much.
हाँ मैडम, क्या नाम है, क्या कहना चाहेंगे?
अ, मेरा नाम अभिना बंसल है। मैं प्रेसिडेंट की डॉटर इन लॉ हूँ और आज लोहड़ी का फंक्शन मनाया है मम्मा उन्होंने। बहुत ही अच्छा फंक्शन, बड़े अच्छे डांस परफॉर्मेंसेस हुए हैं और बड़ा ही अच्छा मैसेज दिया है कि सिर्फ लड़कों के लिए नहीं लोहड़ी होती, लड़कियों के लिए भी आजकल उतनी लोहड़ी मनानी चाहिए, चाहे वो लड़कियाँ हों, बहुएँ हों, जो भी हों। तो हमें बड़ा ही मज़ा आया यहाँ पे।
तो आगे से भी ऐसा कुछ होगा?
हाँ जी, हाँ जी, बिल्कुल, हर साल होना चाहिए और होता भी आया और आगे भी होगा। और बड़ी मेहनत की है क्लब वालों ने, बहुत मज़ा आया।
कैसा रहा आज का प्रोग्राम?
बहुत बहुत अच्छा, बहुत मज़ा आया। सब इतने सुंदर सुंदर तैयार होके आए हुए हैं, पंजाबी मुटियारे बन के आए हैं, बहुत बहुत मज़ा आया।
ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਸ਼ੈਲੀ ਖਰਬੰਦਾ, ਵੀਨਸ ਲੇਡੀਜ਼ ਕਲੱਬ ਬੋਰਡ ਮੈਂਬਰ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਲੋਹੜੀ ਮਨਾਉਣ ਲਈ। ਅਸੀਂ ਬਹੁਤ ਇੰਜੋਏ ਕਰ ਰਹੇ ਹਾਂ। ਬਹੁਤ ਅੱਛਾ ਸਾਡੀ ਪਰਫਾਰਮੈਂਸਿਸ ਸੀਗੀਆਂ, ਗਿੱਧਾ, ਭੰਗੜਾ ਔਰ ਢੋਲ ਧਮਾਕਾ, ਅਸੀਂ ਬਹੁਤ ਇੰਜੋਏ ਕੀਤਾ। Thank you.
ਕਿਸ ਤਰ੍ਹਾਂ ਰਿਹਾ ਅੱਜ ਦਾ ਫੰਕਸ਼ਨ ਦੇਖਿਆ ਹੋਣਾ ਸੀ ਅੱਜ ਦਾ ਨਵੇਂ ਸਾਲ ਲੈ ਕੇ ਲੋਹੜੀ ਦਾ ਫੰਕਸ਼ਨ ਵੀ ਕੀਤਾ, ਡਾਂਸ ਡੂੰਸ ਹੋਇਆ, ਕਿੱਦਾਂ ਕਿੱਦਾਂ ਲੱਗ ਰਿਹਾ?
ਹਾਂਜੀ, ਬਹੁਤ ਅੱਛਾ ਲੱਗ ਰਿਹਾ ਜੀ। ਅਸੀਂ ਬਹੁਤ ਅੱਛਾ, ਸਾਡੇ ਜਿਹੜੇ ਪਾਰਟੀਸਪੈਂਟ ਸੀ, ਉਹਨਾਂ ਨੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ। ਭੰਗੜਾ ਅਲੱਗ ਸੀ, ਗਿੱਧਾ ਅਲੱਗ ਸੀ, ਸਿੰਗਲ ਪਰਫਾਰਮੈਂਸਿਸ ਪੰਜਾਬੀ ਸੌਂਗਸ 'ਤੇ। ਫਿਰ ਲੋਹੜੀ ਲਈ ਜੋ ਮਹੱਤਤਾ ਹੈ ਲੋਹੜੀ, ਉਹਨਾਂ ਨੇ ਉਹ ਬੋਲਿਆ, ਲੋਹੜੀ ਕਿਵੇਂ, ਕਿਉਂ, ਕਿੱਥੋਂ ਸ਼ੁਰੂ ਹੋਈ ਸੀ, ਕਿਵੇਂ ਮਨਾਉਂਦੇ ਆ ਪੁਰਾਣੇ ਜ਼ਮਾਨੇ ਤੋਂ। ਔਰ ਕੁੜੀਆਂ ਮੁੰਡਿਆਂ ਦੀ ਅਸੀਂ ਸਕਿੱਟ ਹੋਈ, ਕੁੜੀਆਂ ਮੁੰਡਿਆਂ ਬਰਾਬਰ ਹੈ। ਇਸ ਕਰਕੇ ਉਹਦੇ 'ਤੇ ਸਾਨੂੰ ਬਹੁਤ ਅੱਛੀ ਸਿੱਖਿਆ ਦਿੱਤੀ ਗਈ ਕਿ ਕੁੜੀਆਂ ਦੀ ਵੀ ਲੋਹੜੀ ਇਕੁਅਲ ਹੁੰਦੀ ਹੈ ਮੁੰਡਿਆਂ ਦੇ ਬਰਾਬਰ। ਇਸ ਕਰਕੇ ਆਪਣਾ ਹੁਣ ਬਹੁਤ ਚੇਂਜ ਹੋ ਗਿਆ। ਸਾਡਾ ਕਲੱਬ ਹਮੇਸ਼ਾ ਮੋਟੀਵੇਟ ਕਰਦਾ ਅੱਛੀਆਂ ਚੀਜ਼ਾਂ।
ਮੈਡਮ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਨਾਮ ਬਬੀਤਾ ਭੰਡਾਰੀ ਹੈ। ਮੈਂ ਟੀਮ ਮੈਂਬਰ ਵੀ ਹੈ, ਵੀ ਐਲ ਸੀ ਕਲੱਬ ਦੀ ਮੈਂਬਰ ਹੈ, ਕਾਫੀ ਪੁਰਾਣੀ ਮੈਂਬਰ ਹੈ।
ਅੱਜ ਦਾ ਫੰਕਸ਼ਨ ਕਿੱਦਾਂ ਦਾ ਰਿਹਾ ਲੋਹੜੀ ਦਾ?
ਅੱਜ ਦਾ ਫੰਕਸ਼ਨ ਬਹੁਤ ਵਧੀਆ ਰਿਹਾ ਕਿਉਂਕਿ ਲੋਹੜੀ ਪੰਜਾਬ ਦਾ ਮੇਨ ਤਿਉਹਾਰ ਹੈ ਤੇ ਖੂਬ ਧੂਮ ਧੜਾਕੇ ਨਾਲ ਅਸੀਂ ਮਨਾਇਆ ਹੈ। ਗਿੱਧਾ, ਭੰਗੜਾ ਔਰ ਸੋਲੋ ਪਰਫਾਰਮੈਂਸ। ਲੋਹੜੀ ਬਾਰੇ ਦੱਸਿਆ ਵੀ ਗਿਆ ਹੈ, ਸਾਡੀ ਮੈਂਬਰ ਨੇ ਦੱਸਿਆ ਕਿ ਲੋਹੜੀ ਕਿਸ ਲਈ ਮਨਾਈ ਜਾਂਦੀ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ। ਤੇ ਮੈਂ ਵੀ ਭੰਗੜਾ ਸਾਡੀ ਟੀਮ ਨੇ ਪਰਫੋਰਮ ਕੀਤਾ, ਗਰੁੱਪ ਡਾਂਸ, ਬਹੁਤ ਮਜ਼ਾ ਕੀਤਾ। ਔਰ ਤੁਹਾਨੂੰ ਪਤਾ ਹੀ ਹੈ, ਪੰਜਾਬੀ ਅਟਾਇਰ 'ਚ ਪੰਜਾਬੀ ਜੁੱਤੀ, ਪਰਾਂਦੀ, ਟਿੱਕਾ ਸਭ ਲਗਾ ਕੇ ਆਏ, ਰੰਗ ਬਿਰੰਗੇ ਬਣ ਕੇ ਆਏ, ਬਹੁਤ ਪਿਆਰੇ ਲੱਗ ਰਹੇ ਸਾਰੇ।
ਕੀ ਕਹਿਣਾ ਚਾਹੋ, ਕਿੱਦਾਂ ਦਾ ਪ੍ਰੋਗਰਾਮ ਰਿਹਾ ਜੀ?
ਮੈਂ ਰੀਮਾ ਭਾਟੀਆ ਹੂੰ, ਵੀਨਸ ਲੇਡੀਜ਼ ਕਲੱਬ ਦੀ ਵਾਈਸ ਪ੍ਰੈਜ਼ੀਡੈਂਟ। ਅੱਜ ਅਸੀਂ ਲੋਹੜੀ ਦਾ ਸੈਲੀਬ੍ਰੇਸ਼ਨ ਕੀਤਾ ਹੈ। ਬਹੁਤ ਧੂਮਧਾਮ ਨਾਲ ਲੋਹੜੀ ਮਨਾ ਰਹੇ ਹਾਂ ਅਸੀਂ ਸਾਰੇ ਇਕੱਠੇ ਹੋ ਕੇ। ਗਿੱਧੇ ਭੰਗੜੇ ਦੀ ਰੌਣਕਾਂ ਲੱਗੀਆਂ, ਪੰਜਾਬੀ ਮੁਟਿਆਰਾਂ ਵਾਂਗ ਸਾਰੇ ਤਿਆਰ ਨੇ। ਲੋਹੜੀ ਨਾਲ ਇੱਕ ਸਾਰਾ ਕੁਝ, ਇੱਕ ਲੋਹੜੀ ਦੀ ਬਹੁਤ ਅੱਛੀ ਇਨਫੋਰਮੇਟਿਵ ਸਪੀਚ ਵੀ ਦਿੱਤੀ ਗਈ ਸਾਰਿਆਂ ਨੂੰ। ਲੋਹੜੀ ਦੀ ਸਿਗਨੀਫਿਕੈਂਸ, ਅਸੀਂ ਲੋਹੜੀ ਕਿਉਂ ਮਨਾਉਂਦੇ ਹਾਂ, ਸਾਰੇ ਪਾਸਿਓਂ ਲੋਹੜੀ ਦੀ ਮਤਲਬ ਇੱਕ ਤਰ੍ਹਾਂ ਕਿਸਾਨਾਂ ਦੇ ਫਸਲਾਂ ਕਰਕੇ ਵੀ ਲੋਹੜੀ ਦੇ ਬਹੁਤ ਮਹੱਤਵ ਹੈ ਪੰਜਾਬ 'ਚ। ਸਾਡੇ ਸਾਰੇ ਨੋਰਥ ਇੰਡੀਆ ਵਿੱਚ ਇੱਕ ਲੋਹੜੀ ਨੂੰ ਗੀਤਾਂ ਗੀਤ ਆਪਾਂ ਆਪਣੇ ਪੰਜਾਬੀ ਲੋਕ ਗੀਤ ਸੁੰਦਰ ਮੁੰਦਰੀਏ ਗਾਈ। ਇੰਨਾ ਰੌਣਕਾਂ ਲੱਗੀਆਂ ਨੇ, ਇੰਨੀ ਰੌਣਕਾਂ, ਗੁੜ, ਮੂੰਗਫਲੀ, ਰੇਵੜੀ, ਗੱਚਕਾਂ। ਫਿਰ ਅਸੀਂ ਗਿਫਟ, ਸਾਡੇ ਤੇ ਪ੍ਰੈਜ਼ੀਡੈਂਟ ਸਾਡੇ ਸਾਰਿਆਂ ਨੂੰ ਖੁਸ਼ ਰੱਖਦੇ ਆ। ਅੱਜ ਅਸੀਂ ਲੋਹੜੀ ਦੀ ਗਿਫਟਸ ਵੀ ਦੇ ਰਹੇ ਹਾਂ ਸਾਰਿਆਂ ਨੂੰ, ਨਵੇਂ ਸਾਲ ਦੀ ਵੀ ਗਿਫਟਸ ਨੇ, ਲੋਹੜੀਆਂ ਦੀ ਗਿਫਟਸ ਨੇ। ਬਹੁਤ ਰੌਣਕ ਲੱਗੀ ਹੋਈ ਹੈ।
ਕਿੱਦਾਂ ਰਿਹਾ ਅੱਜ ਦਾ ਫੰਕਸ਼ਨ?
ਫੰਕਸ਼ਨ ਬਹੁਤ ਵਧੀਆ, ਸਭ ਨੇ ਬਹੁਤ ਇੰਜੋਏ ਕੀਤਾ। ਤੁਸੀਂ ਦੇਖ ਹੀ ਰਹੇ ਹੋ, ਗਿ- ਗਿੱਧਾ ਭੰਗੜਾ ਦੀ ਇੰਨਾ ਮਜ਼ੇਦਾਰ ਪਰਫੋਰਮੈਂਸ ਸੀਗੀ। ਸਭ ਨੇ, ਸਾਡੇ ਕਲੱਬ ਮੈਂਬਰਸ ਨੇ ਇੰਨੀ ਦਿਲ ਨਾਲ, ਮਿਹਨਤ ਨਾਲ ਤਿਆਰ ਕੀਤੇ ਹੋਏ ਸੀ ਪ੍ਰੋਗਰਾਮ। ਬਹੁਤ ਮਜ਼ਾ ਆਇਆ ਸਾਰਿਆਂ ਨੂੰ।
ਮੇਕਅਪ ਬਾਰੇ ਵੀ ਇਹ ਕਲਾਸ ਲਾਈ ਗਈ ਇੱਥੇ, ਸੈਮੀਨਾਰ ਚੱਲ ਰਿਹਾ ਸੀ।
ਹਾਂਜੀ, ਇੱਕ ਮੇਕਅਪ ਦੀ ਵੀ ਸੈਸ਼ਨ ਲੱਗਿਆ ਹੈ। ਅਸੀਂ ਕੋਈ ਨਾ ਕੋਈ ਆਪਣੇ ਕਲੱਬ ਵਿੱਚ ਇੱਕ ਮੈਸੇਜ ਵੀ, ਮਤਲਬ ਇੱਕ ਦਿੰਦੇ ਹਾਂ ਕਿ ਕੋਈ ਹੋਰ ਖਾਲੀ ਐਂਟਰਟੇਨਮੈਂਟ ਵੀ ਹੁੰਦਾ ਅਤੇ ਨਾਲ ਅਸੀਂ ਕੁਛ ਇਨਫੋਰਮੇਸ਼ਨ ਵੀ ਪ੍ਰੋਵਾਈਡ ਕਰਾਉਂਦੇ ਹਾਂ ਕਿ ਸਭ ਦਾ ਫਾਇਦਾ ਹੋਵੇ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜੀ?
ਮੈਂ ਅਨੁਰਾਧਾ ਬੰਸਲ, ਵੀਨਸ ਲੇਡੀਜ਼ ਕਲੱਬ ਦੀ ਪ੍ਰੈਜ਼ੀਡੈਂਟ ਹਾਂ। ਸਤਿ ਸ੍ਰੀ ਅਕਾਲ ਸਭ ਨੂੰ, ਬਹੁਤ ਪਿਆਰ ਭਰੀ ਨਮਸਤੇ, ਰਾਮ ਰਾਮ ਜੀ। ਅੱਜ ਅਸੀਂ ਇੱਥੇ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ, ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਬਹੁਤ ਰਿਉੜੀਆਂ, ਗੱਚਕ।
ਪੰਜਾਬੀ ਮੁਟਿਆਰ ਬਣ ਕੇ ਆਏ ਆ ਸਾਰੇ।
ਸਾਰੇ ਪੰਜਾਬੀ ਮੁਟਿਆਰਾਂ ਵਾਂਗਣ ਤਿਆਰ ਹੋ ਕੇ ਆਏ ਆ। ਸਾਰੇ ਬੜੇ ਸੋਹਣੇ ਲੱਗ ਰਹੇ ਆ। ਗਿੱਧਾ, ਭੰਗੜਾ, ਬਹੁਤ ਕੁਛ ਕੀਤਾ ਸਾਰਿਆਂ ਨੇ। ਬੜੇ ਪ੍ਰੋਗਰਾਮ ਤਿਆਰ ਕੀਤੇ ਹੋਏ ਸੀ। ਸਾਰੇ ਬਹੁਤ ਅੱਛੇ ਲੱਗ ਰਹੇ ਆ। ਸਾਰਿਆਂ ਨੂੰ ਅਸੀਂ ਗਿਫਟਸ ਦੇਵਾਂਗੇ, ਲ- ਲੋਹੜੀ ਦੇ ਗਿਫਟ ਦੇਵਾਂਗੇ ਔਰ ਸਾਰੇ ਬਹੁਤ ਖੁਸ਼ ਹੈ।
I am Cherry Kharbanda, Secretary of Venus Club. ਮੈਂ ਅਸੀਂ ਅੱਜ ਲੋਹੜੀ ਦਾ ਪ੍ਰੋਗਰਾਮ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ। ਅੱਜ ਅਸੀਂ ਧੀਆਂ ਦੀ ਲੋਹੜੀ ਤੇ ਨਵੇਂ ਜਿਹੜੇ ਨੂੰਹਾਂ ਦੀ ਲੋਹੜੀ ਮਨਾਈ ਹੈ। ਬਹੁਤ ਹੀ ਧੂਮਧਾਮ ਨਾਲ ਪਰਫੋਰਮੈਂਸਸ ਸੀਗੀਆਂ ਬਹੁਤ ਸਾਰੀਆਂ ਔਰ ਬਹੁਤ ਸਾਰੀ ਲੇਡੀਜ਼ ਨੇ ਗਰੁੱਪ ਪਰਫੋਰਮੈਂਸਸ ਦਿੱਤੀਆਂ। ਸਭ ਨੇ ਬਹੁਤ ਅੱਛੀ ਪ੍ਰੈਪਰੇਸ਼ਨ ਕੀਤੀ ਹੋਈ ਸੀ। ਸਭ ਨੇ ਟ੍ਰੈਡੀਸ਼ਨਲ ਪੰਜਾਬੀ ਅਟਾਇਰ 'ਚ ਹੈ ਸਾਰੇ। ਅਸੀਂ ਲੋਹੜੀ ਆਉਣ ਵਾਲੀ ਹੈ, ਇਸ ਕਰਕੇ ਵੈਸੇ ਵੀ ਅਸੀਂ ਹਰ ਫੈਸਟੀਵਲ ਬਹੁਤ ਧੂਮਧਾਮ ਨਾਲ ਮਨਾਉਂਦੇ ਹਾਂ। ਅੱਜ ਅਸੀਂ ਲੋਹੜੀ ਬਹੁਤ ਧੂਮਧਾਮ ਨਾਲ ਮਨਾਈ ਹੈ। Thank you. ਬਹੁਤ ਸਾਰਾ ਗਿੱਧਾ, ਭੰਗੜਾ, ਬਹੁਤ ਸਾਰੀਆਂ ਡਾਂਸ ਪਰਫੋਰਮੈਂਸਿਸ, ਤੰਬੋਲਾ, ਬੰਪਰ ਤੰਬੋਲਾ, ਬਹੁਤ ਸਾਰੀਆਂ ਪਰਫੋਰਮੈਂਸਿਸ ਸੀਗੀਆਂ ਅੱਜ। Thank you so much.